ਆਮ ਆਦਮੀ ਪਾਰਟੀ ਦੇ ਸਰਪੰਚ ਦੇ ਪੇਟ ਦੇ ਵਿੱਚ ਗੋਲੀਆਂ ਲੱਗੀਆਂ ਨੇ। ਕਿੱਥੇ ਖੜੇ ਸੀ ਉਹ ਗੋਲੀ ਵੱਜੀ?
ਗੁਰਦੁਆਰੇ ਬੁਲਾਇਆ ਜੀ ਉਹਨਾਂ ਨੇ, ਕਿਸੇ ਨੇ ਬੁਲਾਇਆ ਉਹਨਾਂ ਨੂੰ ਗੁਰਦੁਆਰੇ ਸਾਹਿਬ ਦੇ ਵਿੱਚ, ਉੱਥੇ ਗੋਲੀਆਂ ਚਲਾਈਆਂ।
ਅੱਛਾ, ਕਿਹੜੀ ਪਾਰਟੀ ਦੇ ਸਰਪੰਚ?
ਅਸੀਂ ਆਮ ਪਾਰਟੀ ਦੇ।
ਬਹੁਤ ਖਰਾਬ ਹੋਇਆ ਪਿਆ ਕੰਮ, ਦਿਨੋਂ ਦਿਨ ਵਿਗੜਦਾ ਹੀ ਜਾ ਰਿਹਾ ਜੀ ਕੰਮ, ਹਾਲਾਤ ਬਹੁਤ ਮਾੜੇ ਹੋ ਰਹੇ ਹੈ।
ਹੂੰ। ਮਾਤਾ ਜੀ, ਕੀ ਗੱਲਬਾਤ ਹੋਈ ਸੀ?
ਅੱਜ ਇੱਥੇ ਰੌਲਾ ਪਿਆ ਤੇ ਬਾਹਰ ਸੱਦਿਆ ਉਹਨਾਂ ਨੇ, ਖਾਨੀ ਕਿਵੇਂ, ਤੇ ਇੱਥੇ ਖੜਾ ਹੈ।
ਹਾਂਜੀ।
ਤੇ ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਫਾਇਰ ਹੋਣ ਲੱਗੇ ਤੇ ਉਹਨੂੰ ਫੜੀ ਆਉਂਦੀ, ਮੈਂ ਉਹ ਸਾਹਮਣੇ ਮੰਜਾ ਡੱਠਾ ਉੱਥੇ ਬੈਠੀ ਆ।
ਅੱਛਾ
ਬਹੁਤ ਮਾੜਾ ਮਾਹੌਲ ਹੋ ਗਿਆ ਜੀ।
ਜੀ।
ਦਿਨੋਂ ਦਿਨਾਂ ਵੇਖੋ ਨਾ ਕੋਈ ਨਾ ਕੋਈ ਨਵੀਂ ਖਬਰ ਹੀ ਆਉਂਦੀ ਆ।
ਹੂੰ ਹੂੰ
ਕਦੇ ਪੁਲਿਸ ਵਾਲੇ ਨੂੰ ਮਾਰੀ ਜਾਂਦੇ, ਕਦੇ ਸਰਪੰਚ ਨੂੰ ਮਾਰੀ ਜਾਂਦੇ ਆ।
ਹੂੰ ਹੂੰ
ਜਿਹੜਾ ਕੰਮ ਕਰਨਾ ਉਹ ਇਹਨਾਂ ਤੋਂ ਹੁੰਦਾ ਨਹੀਂ, ਠੀਕ ਆ ਨਾ?
ਜੀ ਜੀ ਜੀ।
ਨਸ਼ਾ ਵਗੈਰਾ ਬੰਦ ਕਰਨਾ ਉਹ ਕਿੱਥੇ ਕਰਤਾ?
ਹੂੰ ਹੂੰ ਹੂੰ
ਨਸ਼ਾ ਤਾਂ ਇਹਨਾਂ ਦੇ ਆਪਦੇ ਵੀ ਮੁਲਾਜ਼ਮ ਵੇਚਦੇ ਫੜੇ ਜਾਂਦੇ ਆ, ਉਹਨਾਂ ਦੇ ਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਹੂੰ ਜੀ ਜੀ ਜੀ।
ਮਾੜੇ ਬੰਦੇ ਨੂੰ ਫੜ ਲੈਂਦੇ ਆ, ਉਹਨੂੰ ਵਿਚਾਰੇ ਨੂੰ ਨਾਲੇ ਤਾਂ ਕੁੱਟਦੇ, ਨਾਲੇ ਉਹਦਾ ਘਰ ਢਾਹ ਦਿੰਦੇ।
ਹੂੰ ਹੂੰ
ਵੱਡੇ ਮਗਰਮੱਛਾਂ ਨੂੰ ਹੱਥ ਪਾਉਣ ਉੱਥੋਂ ਤਾਂ ਇਹਨਾਂ ਦੀਆਂ ਲੱਤਾਂ ਕੰਬਦੀਆਂ ਜੀ, ਉੱਥੋਂ ਤਾਂ ਭੱਜ ਜਾਂਦੇ ਵੇਖ ਕੇ, ਤੇ ਜਿਹੜਾ ਕੋਈ ਮਾੜਾ ਮੋਟਾ ਉਹਨੂੰ ਵਿਚਾਰੇ ਨੂੰ ਫੜ ਲੈਂਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਪਰ ਨਹੀਂ, ਜਿਹੜਾ ਲੋਕਾਂ ਨੇ ਇਹਨਾਂ ਤੇ ਭਰੋਸਾ ਕੀਤਾ ਸੀ ਨਾ, ਖਰੇ ਨਹੀਂ ਉਤਰੇ।
ਹੂੰ
ਝੂਠ ਪਹਿਲਾਂ ਬਾਹਲੇ ਮਾਰਤੇ, ਹੁਣ ਪੂਰੇ ਨਹੀਂ ਹੁੰਦੇ।
ਹੂੰ ਬਿਲਕੁਲ।
ਹੁਣ ਨਵੇਂ ਤੋਂ ਨਵਾਂ ਸ਼ੋਸ਼ਾ ਛੱਡੀ ਜਾਂਦੇ ਨੇ, ਤਾਂ ਹੁਣ ਨਹੀਂ ਲੋਕ ਇਹਨਾਂ ਦੀਆਂ ਗੱਲਾਂ ਚ ਆਉਂਦੇ। ਇਹ ਬਾਨਵੇਂ ਆਈਆਂ ਤੇ ਐਤਕੀ ਤਾਂ ਜ਼ੀਰੋ ਹੀ ਰਹੂ।
ਪੰਜਾਬ ਦੇ ਵਿੱਚ ਹਾਲਾਤ ਜਿਹੜੇ ਹੈਗੇ ਆ ਲਗਾਤਾਰ ਵਿਗੜ ਰਹੇ ਨੇ, ਜਿੱਥੇ ਹੈਂਡ ਗ੍ਰਨੇਡ ਘਰਾਂ ਤੇ ਸਿੱਟੇ ਜਾਂਦੇ ਨੇ, ਜਿੱਥੇ ਇੱਕ ਐਸਆਈ ਕਿਸੇ ਲੜਾਈ ਨੂੰ ਲੈ ਕੇ ਜਦੋਂ ਪਿੰਡ 'ਚ ਜਾਂਦਾ, ਉਹਦੇ ਗੋਲੀਆਂ ਵੱਜ ਜਾਂਦੀਆਂ, ਉਹਦੀ ਮੌਤ ਹੋ ਜਾਂਦੀ ਆ। ਤਾਂ ਹੁਣ ਪਿੰਡ ਪੇਲੂ ਵਾਲੇ, ਫਰੀਦਕੋਟ ਦਾ ਪਿੰਡ ਪੇਲੂ ਵਾਲਾ, ਜਿੱਥੇ ਇੱਕ ਮੌਜੂਦਾ ਸਰਪੰਚ ਤੇ ਗੋਲੀਆਂ ਮਾਰੀਆਂ ਜਾਂਦੀਆਂ। ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਉਹਨਾਂ ਦੀ ਗੋਲੀ ਲੱਗ ਗਈ?
ਉਹਨਾਂ ਨੇ ਰੌਲਾ ਪਾਇਆ ਕਿ ਕਹਿੰਦੇ ਮੇਰੇ ਗੋਲੀ ਲੱਗ ਗਈ, ਛੇਤੀ ਮੈਨੂੰ ਲੈ ਜਾਓ ਜਲਦੀ, ਮੈਨੂੰ ਦਿਖਾਉਣ ਲੱਗ ਪਏ, ਬਲੱਡ ਨਿਕਲੀ ਆ ਰਿਹਾ ਸੀ।
ਬ- ਬਹੁਤ ਜ਼ਿਆਦਾ ਮਾੜੇ ਹਾਲਾਤ ਜੀ, ਇਹਦਾ ਕੋਈ ਸੁਧਾਰ ਹੋਣਾ ਚਾਹੀਦਾ, ਸਰਕਾਰ ਕਰੇ ਕੋਈ ਹੱਲ ਇਹਦਾ।
ਜੀ। ਹੂੰ
ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫੈਰ ਸੁਣੀ, ਅੰਦਰ ਸੀ ਅਸੀਂ ਤੇ ਭੱਜ ਕੇ ਬਾਹਰ ਆਏ ਅਸੀਂ, ਤੇ ਉਦੋਂ ਬਸ ਇਹਨਾਂ ਦੇ ਗੋਲੀ ਲੱਗ ਗਈ, ਭੱਜੇ ਆਉਂਦੇ ਸਾਰੇ ਪਿੱਛੇ ਵੀ ਗੋਲੀ ਵੱਜ ਗਈ, ਗੋਲੀ ਵੱਜ ਗਈ।
ਜੀ। ਹੂੰ। ਕਿੰਨੀਆਂ ਗੋਲੀਆਂ ਚੱਲੀਆਂ ਜੀ?
ਚਾਰ ਚੱਲਣਗੇ।
ਬਹੁਤ ਮਾੜਾ ਕੁਝ ਹੋਈ ਜਾਂਦਾ ਜੀ, ਜੋ ਕੁਝ ਪੰਜਾਬ ਦੇ ਵਿੱਚ ਹੋਈ ਜਾਂਦਾ।
ਹੂੰ
ਕਦੇ ਜਿੱਥੇ ਕਿਥੇ ਦਾ ਜੀ ਕਰਦਾ ਕਿਸੇ ਨੂੰ ਕੁੱਟ ਕੱਟ ਲੈਂਦਾ, ਘੇਰ ਕੇ ਖੋਹ ਲੈਂਦੇ ਸਮਾਨ, ਮਾਰ ਜਾਂਦੇ ਆ, ਕੋਈ ਪੁੱਛ ਨਹੀਂ ਦੱਸ ਨਹੀਂ, ਕੋਈ ਕੰਟਰੋਲ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਜੋ ਮੁੱਦੇ ਲੈ ਕੇ ਆਏ ਸੀ ਵੀ ਨਸ਼ਾ ਬੰਦ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਕੁਝ ਵੀ ਨਹੀਂ ਉਹਦੇ ਚ ਹੋਇਆ।
ਹੂੰ
ਸਿਰਫ ਡਰਾਮੇਬਾਜ਼ੀ ਹੈ, ਡਰਾਮੇ ਕਰੀ ਜਾਂਦਾ। ਕਹਿੰਦੇ ਸੀ ਬਦਲਾਅ ਲਿਆਓ ਵੀ ਦੂਜੇ ਦੋ- ਦੋਨੇ ਸਰਕਾਰਾਂ ਮਾੜੀਆਂ, ਇਹ ਚੰਗੀ ਆਊਗੀ, ਇਹ ਐਂ ਕਰੂਗਾ, ਜੋ ਕਰੂਗਾ, ਕੀਤਾ ਇਹਨੇ ਵੀ ਉਦੋਂ ਵੀ ਮਾੜਾ ਨਿਕਲ ਗਿਆ ਜੀ।
ਬਹੁਤ ਮਾੜੀ ਸਰਕਾਰ ਆ ਜੀ।
ਹੂੰ
ਹਾਂ ਜੀ, ਇਹ ਮਾਹੌਲ ਖਰਾਬ ਹੋਈ ਜਾਂਦਾ ਦਿਨੋਂ ਦਿਨ, ਨਿੱਤ ਨਵੀਂ ਤੋਂ ਨਵੀਂ ਖਬਰ ਸੁਣੀਦੀ ਹੈ ਜੀ।
ਹੂੰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਕੋਈ ਮਾਮੂਲੀ ਕੋਈ ਤਕਰਾਰ ਕਹਿਣ ਸੁਣੇ ਹੋ ਜਾਂਦੀ, ਅੱਜ ਕੱਲ ਸਹਿਣਸ਼ੀਲਤਾ ਹੈ ਨਹੀਂ, ਬਸ ਉਸੇ ਕਾਰਨ ਕਰਕੇ ਬੰਦਾ ਮਤਲਬ ਆਊਟ ਆਫ ਟੈਂਪਰ ਜਾ ਕੇ ਗੋਲੀਆਂ ਚਲਾ ਗਿਆ।
ਜੀ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇੱਕ ਸੱਠ ਸਾਲ ਦੇ ਵਿਅਕਤੀ ਨੂੰ ਪੇਟ ਦੇ ਵਿੱਚ ਗੋਲੀਆਂ ਲੱਗੀਆਂ ਤਾਂ ਅਸੀਂ ਮੈਡੀਕਲ ਦੇ ਵਿੱਚ ਪਹੁੰਚੇ ਹਾਂ। ਸਾਡੇ ਨਾਲ ਗੁਰਤੇਜ ਖੋਸਾ ਜੀ ਜੁੜੇ, ਗੱਲਬਾਤ ਕਰਦੇ ਹਾਂ। ਅਹ ਖੋਸਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਗੋਲੀ ਚੱਲੀ ਸੀ?
ਦੇਖੋ ਜੀ, ਪਿੰਡ 'ਚ ਸਰਪੰਚ ਨੇ ਸਾਡੇ ਦੋਸਤ ਨੇ ਆਪਣੇ ਜਸਵੰਤ ਸਿੰਘ ਸੋਢੀ ਜੀ।
ਜੀ
ਉਹ ਬਸ ਕੋਈ ਨਿੱਕੀ ਮੋਟੀ ਤਕਰਾਰ ਸੀ, ਕੋਈ ਜ਼ਿਆਦਾ ਕੋਈ ਝਗੜਾ ਨਹੀਂ। ਬਹੁਤ ਵਧੀਆ ਬੰਦੇ ਨੇ, ਪਿੰਡ ਨੂੰ ਅਹ, ਸਰਪੰਚੀ ਜਿੱਤੇ ਬਹੁਤ ਵਧੀਆ ਲੀਡ ਨਾਲ, ਲੋਕੀ ਪਸੰਦ ਵੀ ਕਰਦੇ, ਲੋਕਾਂ ਦੇ ਕੰਮ ਆਉਣ ਵਾਲੇ ਬੰਦੇ।
ਜੀ ਜੀ ਜੀ
ਕੋਈ ਮਾਮੂਲੀ ਕੋਈ ਤਕਰਾਰ ਕਹਿਣ ਸੁਣੇ ਹੋ ਜਾਂਦੀ, ਅੱਜ ਕੱਲ ਸਹਿਣਸ਼ੀਲਤਾ ਹੈ ਨਹੀਂ, ਬਸ ਉਸੇ ਕਾਰਨ ਕਰਕੇ ਬੰਦਾ ਮਤਲਬ ਆਊਟ ਆਫ ਟੈਂਪਰ ਜਾ ਕੇ ਗੋਲੀਆਂ ਚਲਾ ਗਿਆ।
ਜੀ
ਮਤਲਬ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਥੋੜਾ ਜਿਹਾ। ਵੇਖੋ, ਸਮਾਜ ਦੇ ਵਿੱਚ ਆਪਾਂ ਨੂੰ ਆਪਦੀ ਜ਼ਿੰਮੇਵਾਰਾਂ ਮਤਲਬ ਖੋ ਜਾਣਾ ਇਹ ਇੱਕ ਚੰਗੀ ਚੀਜ਼ ਨਹੀਂ ਗੀ ਵੈਸੇ ਲੋਕਾਂ ਦੀ। ਅਹ ਮੈਂ ਤਾਂ ਇਹੀ ਬੇਨਤੀ ਕਰਦਾ ਲੋਕਾਂ ਨੂੰ ਕਿ ਜੇ ਤਾਂ ਵੇਖੋ ਅਸਲਾ ਰੱਖਿਆ, ਇਹਨੂੰ ਚੰਗੇ ਕੰਮਾਂ ਲਈ ਵਰਤੋ।
ਜੀ
ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਇੱਕ ਤਾਂ ਤੁਸੀਂ ਮਾਹੌਲ ਖਰਾਬ ਕਰਦੇ ਹੋ, ਇੱਕ ਤੁਸੀਂ ਆਪਦੇ ਪਰਿਵਾਰਾਂ ਨੂੰ ਅਹ, ਝੰਜਰ ਦੇ ਵਿੱਚ ਪਾਉਣੇ ਹੋ, ਫਿਰ ਤੁਸੀਂ ਇੱਕ ਸੇਵਾ ਅਹ, ਸੇਵਾ ਭਾਵਨਾ ਵਾਲੇ ਇਨਸਾਨ ਨੂੰ ਤੁਸੀਂ ਗੋਲੀ ਮਾਰ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ?
ਜੀ
ਹਾਂ, ਬੜਾ ਬੜੀ ਦੁਖਦਾਈ ਘਟਨਾ। ਚਲੋ ਪ੍ਰਮਾਤਮਾ ਦੀ ਮਿਹਰ ਆ, ਆਊਟ ਆਫ ਡੇਂਜਰ ਨੇ, ਆਪਰੇਸ਼ਨ ਆਪਰੇਟ ਹੋ ਰਿਹਾ। ਪਰਮਾਤਮਾ ਅੱਗੇ ਇਹੀ ਦੁਆ ਕਰਦੇ ਆ ਕਿ ਸਾਡੇ ਭਰਾ ਨੂੰ ਸੁਖੀ ਸ਼ਾਂਤੀ ਘਰੇ ਆਪਦੇ ਭੇਜੇ, ਵਧੀਆ ਪਰਮਾਤਮਾ ਮਿਹਰ ਕਰਨਗੇ।
ਸਰ, ਤੁਸੀਂ ਕਿਵੇਂ ਦੇਖਦੇ ਹੋ, ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਕਿਤੇ ਹੈਂਡ ਗ੍ਰਨੇਡ ਸਿੱਟੇ ਜਾਂਦੇ ਆ, ਕਿਤੇ ਗੋਲੀ ਚੱਲਦੀ ਪਈ ਹੈ, ਕਿਸ ਤਰ੍ਹਾਂ ਸਮਝਦੇ? ਹਾਲਾਂਕਿ ਤੁਸੀਂ ਵੀ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹੋ, ਪਰ ਸਥਿਤੀ ਲੱਗਦਾ ਨਹੀਂ ਤੁਹਾਨੂੰ ਵੀ ਇਹ ਖਰਾਬ ਹੋ ਰਹੀ ਹੈ?
ਉਹ ਨਹੀਂ, ਦੇਖੋ ਜੀ, ਅਹ ਗੱਲਾਂ ਕਈ ਹੋ ਜਾਂਦੀਆਂ। ਹੁਣ ਆਹ ਦੇਖ ਲਓ, ਇਹਦੇ ਨਾਲ ਕਿਹੜਾ ਕੋਈ ਕਿਸੇ ਏਜੰਸੀਆਂ ਦਾ ਕੰਮ ਹੈ।
ਜੀ
ਇੱਕ ਬੰਦੇ ਨੇ ਟੈਂਪਰ ਖੋਇਆ, ਗੋਲੀ ਚਲਾਤੀ।
ਜੀ
ਉਹ ਚੀਜ਼ ਨੂੰ ਆਪਾਂ ਮੀਡੀਆ 'ਚ ਲਿਆ ਕੇ ਮਤਲਬ ਮਾਹੌਲ ਖਰਾਬ ਬਣ ਜਾਂਦਾ ਇੱਕ ਤਰ੍ਹਾਂ ਦਾ ਨਾ, ਜਦੋਂ ਖਬਰ ਮੀਡੀਆ ਚੱਲ ਜਾਂਦੀ ਹੈ। ਪਰ ਇਹ ਮਾੜੀ ਘਟਨਾ, ਮੈਂ ਵੇਖੋ ਇਹਨੂੰ ਸਲੋਤਾ ਨਹੀਂ ਕਰਦੇ ਸੀ, ਇਹਨੂੰ ਨਿੰਦਿਆ ਹੀ ਕਰਦੇ ਆ ਇਸ ਚੀਜ਼ ਦੀ। ਇਹ ਲੋਕਾਂ ਨੂੰ ਵੀ ਅਪੀਲ ਕਰਦਾ ਯਾਰ, ਜਾਂ ਤਾਂ ਇਹਨੂੰ ਰੱਖ- ਬਣਵਾਓ ਨਾ ਲਾਇਸੈਂਸ, ਜੇ ਬਣਵਾਏ ਆ ਫਿਰ ਸਹਿਣਸ਼ੀਲਤਾ ਨੂੰ ਕਾਇਮ ਰੱਖਿਆ ਕਰੋ। ਨਿੱਕੀਆਂ ਮੋਟੀਆਂ ਗੱਲਾਂ ਪਰਿਵਾਰਾਂ 'ਚ ਵੀ ਹੋ ਜਾਂਦੀਆਂ, ਪਿੰਡ ਲੈਵਲ ਤੇ ਮੋਹਤਵਾਰ ਬੰਦੇ ਨੂੰ ਬੋਲਣਾ ਵੀ ਪੈ ਜਾਂਦਾ ਸੌ ਕਈ ਵਾਰੀ ਕਿਸੇ ਦੇ ਰਾਜੀਨਾਮੇ ਦੇ ਵਿੱਚ ਜਾਂ ਪਿੰਡ ਦੇ ਕੋਈ ਕੰਮਾਂ ਦੇ ਵਿੱਚ। ਮਤਲਬ ਇਹ ਇਹ ਚੀਜ਼ਾਂ ਵਾਸਤੇ ਲਾਇਸੈਂਸ ਨਹੀਂ ਕਿ ਤੁਸੀਂ ਆਪਦਿਆਂ ਦੇ ਵੈਰੀ ਬਣ ਜਾਓ।
ਗੋਲੀ ਗੋਲੀਆਂ ਲੱਗੀਆਂ ਜੀ ਉਹਨਾਂ
ਗੋਲੀ ਇੱਕ ਹੀ ਲੱਗੀ ਆ ਉਹ ਰੱਬ ਦੀ ਅਹ, ਕਿਰਪਾ ਨਾਲ ਕੋਈ ਬਚਤ ਰਹਿ ਗਈ।
ਜੀ, ਇੱਕ ਚਲਾਈ ਗਈ ਸੀ ਜਾਂ ਵੱਧ ਚਲਾਈ ਗਈ ਹੈ?
ਚਲਾਈਆਂ ਜ਼ਿਆਦਾ ਹੀ ਗਈਆਂ, ਉਹ ਮੈਂ ਖਾਲੀ ਕਰਤਾ ਸ਼ਾਇਦ, ਹੁਣ ਇਹ ਨਹੀਂ ਪਤਾ, ਮੈਂ ਐਟ ਸਪੌਟ ਨਹੀਂ ਸੀ, ਪਰ ਲੋਕਾਂ ਦੇ ਦੱਸਣ ਅਨੁਸਾਰ ਹੀ ਆ ਕਿ ਅਹ, ਛੇ ਦੀਆਂ ਛੇ ਗੋਲੀਆਂ ਉਹਨੇ ਖਾਲੀ ਕਰਤੀਆਂ। ਚਲੋ ਇੱਕ ਲੱਗੀ ਆ, ਆਊਟ ਆਫ ਡੇਂਜਰ ਨੇ, ਇੰਨੀ ਕੁ ਕਿਰਪਾ ਰਹੀ ਪ੍ਰਮਾਤਮਾ ਦੀ।
ਗੋਲੀ ਚੱਲਣ ਤੋਂ ਪਹਿਲਾਂ ਕੰਟਰੋਵਰਸੀ ਹੋਈ ਹੋਊਗੀ, ਕੀ ਮਸਲਾ ਕੀ ਹੋਇਆ ਜੀ?
ਨਹੀਂ ਜੀ ਨਹੀਂ, ਉਹ ਪਹਿਲਾਂ ਕਾਫੀ ਦਿਨ ਪਹਿਲਾਂ ਕਿਤੇ ਕੋਈ ਨਿੱਕੀ ਮੋਟੀ ਗੱਲ ਪਿੱਛੇ ਪਿੰਡ ਦੇ ਕਿਸੇ ਕੰਮ ਪਿੱਛੇ ਹੋਇਆ ਸੀਗਾ। ਕੋਈ ਉਹ ਚੀਜ਼ ਉਹੋ ਜਿਹੀ ਚੀਜ਼ ਨਹੀਂ ਸੀ ਕਿ ਕੋਈ ਪਰਸਨਲੀ ਰੰਜਿਸ਼ ਸੀ ਕੋਈ, ਬਸ ਉਹ ਬੰਦਾ ਕੋਈ ਦਿਲ ਤੇ ਲਾ ਗਿਆ, ਉਹ- ਉਹਨੇ ਦਿਲ 'ਚ ਰੱਖ ਲਈ। ਇਹ ਤਾਂ ਜਸਟ ਇਹਨਾਂ ਨੇ ਗੇਟ ਖੋਲ੍ਹਿਆ ਸਵੇਰੇ ਦਸ ਕੁ ਵਜੇ, ਉਹਨੇ ਗੋਲੀਆਂ ਕੋ ਚਲਾਤੀਆਂ, ਹੋਰ ਤਾਂ ਕੋਈ ਗੱਲ ਹੀ ਨਹੀਂ। ਬੰਦਾ ਹੀ ਬੜਾ ਸਾਊ ਹੈ ਸਾਡੇ ਏਰੀਏ ਦਾ, ਮੰਨਿਆ ਪਰਮੰਨਿਆ ਬੰਦਾ ਹੀ, ਸੇਵਾਦਾਰ ਬੰਦਾ, ਲੋਕਾਂ ਦੇ ਕੁੜੀਆਂ ਦੇ ਵਿਆਹਾਂ ਦੇ ਵਿੱਚ, ਪਿੰਡ ਦੇ ਵਿੱਚ, ਸਪੋਰਟਸ ਦੇ ਵਿੱਚ, ਹਰੇਕ ਕੰਮ 'ਚ ਯੋਗਦਾਨ ਪਾਉਂਦੇ ਨੇ। ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ।
ਜਿਹੜੇ ਪੀੜਤ ਕੀ ਕੰਮ ਕਰਦੇ ਸੀ?
ਉਹ ਪਿੰਡ ਚੋਂ ਹੀ ਹੈ ਜੀ, ਵੇਖੋ ਘਰਾਂ ਚੋਂ ਘਰੇਲੂ ਬੰਦੇ, ਕਿਸਾਨ ਹੀ ਆ, ਕੋਈ ਐਡਾ ਮਸਲਾ ਹੀ ਨਹੀਂ ਕੋਈ ਉਹੋ ਜਿਹਾ ਤਾਂ ਪਹਿਲਾਂ ਉਹਨਾਂ ਦਾ ਵੀ ਕੋਈ ਹੈ ਨਹੀਂ, ਸੁਣਿਆ ਨਹੀਂ ਕਿਤੇ ਇਹੋ ਜਿਹਾ ਕੰਮ। ਪਰ ਬਸ ਕਈ ਵਾਰੀ ਬੰਦਾ ਕੋਈ ਸਾਈਕੀ ਹੁੰਦਾ ਵੀ ਇਹੋ ਜਿਹੇ ਬੰਦਿਆਂ ਦਾ ਹੋਣਾ ਚਾਹੀਦਾ ਹੈ ਤੇ ਲਗਾਮ ਕੱਸਣੀ ਪੈਣੀ ਹੈ, ਸਾਨੂੰ ਵੀ ਕੋਸ਼ਿਸ਼ ਕਰਨੀ ਪੈਣੀ ਆ ਕਿ ਪ੍ਰਸ਼ਾਸਨਿਕ ਲੈਵਲ ਤੇ ਇਦਾਂ ਦੇ ਬੰਦਿਆਂ ਨੂੰ ਲਾਇਸੈਂਸ ਨਾ ਦਿੱਤੇ ਜਾਣ।
ਇਹ ਜਿਹੜਾ ਹਮਲਾ ਹੋਇਆ, ਇਹ ਘਰ ਵਿੱਚ ਹੀ ਹੋਇਆ ਜਾਂ ਬਾਹਰ ਕਿਤੇ ਹੋਇਆ ਜੀ?
ਘਰੋਂ ਘਰੋਂ ਗੇਟ ਖੋਲਿਆ ਜੀ, ਘਰ ਦੇ ਮੂਹਰੇ ਸਰਪੰਚ ਨੇ ਗੇਟ ਖੋਲਿਆ ਤਾਂ ਘਰ ਦੇ ਮੂਹਰੇ ਆ ਕੇ ਗੋਲੀਆਂ।
ਆਪਣੇ ਸਰਪੰਚ ਦੇ ਘਰ ਵਿੱਚ ਹੀ।
ਮੌਜੂਦਾ ਸਰਪੰਚ ਹੀ?
ਹਾਂਜੀ, ਮੌਜੂਦਾ ਜੀ।
ਤੇ ਪਿਛਲੇ ਦਿਨੀ ਇੱਕ ਐਸਐਚਓ ਤੇ ਵੀ ਇਦਾਂ, ਸੌਰੀ ਐਸਆਈ ਤੇ ਵੀ ਗੋਲੀ ਚੱਲੀ, ਕਿਵੇਂ ਵੇਖਦੇ ਹੋ? ਸਰਕਾਰ ਨੂੰ ਲੱਗਦਾ ਨਹੀਂ ਕਿ ਹੋਰ ਕਰੜਾ ਚੱਲਣਾ ਚਾਹੀਦਾ?
ਮੈਂ ਇਹੀ ਇਹੀ ਕਹਿੰਦਾ ਜੀ ਤੁਹਾਨੂੰ, ਸਾਨੂੰ ਪੁਲਿਸ ਨੂੰ ਥੋੜੀ ਨਾ ਸਖਤੀ ਕਰਨੀ ਪੈਣੀ ਆ।
ਜੀ।
ਲੋਕ ਥੋੜਾ ਜਿਹਾ ਇਹ ਕੁਛ ਕੁ ਪਰਸੈਂਟ ਲੋਕ ਆ ਜਿਹੜੇ ਆਪਾ ਖੋ ਕੇ ਆਪਦੇ ਆਪ ਨੂੰ ਥੋੜਾ ਜਿਹਾ ਨਾ ਇਹ ਪਾਵਰ ਨੂੰ ਜਾਂ ਕਿਸੇ ਚੀਜ਼ ਨੂੰ ਗਲਤ ਤਰੀਕੇ ਨਾਲ ਮਿਸਯੂਜ਼ ਕਰ ਲੈਂਦੇ। ਜੇ ਲੋਕ ਉਹਨਾਂ ਨੂੰ ਸਰਪੰਚ, ਮੈਂਬਰ ਜਾਂ ਕੁਝ ਚੁਣ ਲੈਂਦੇ ਆ, ਇਹ ਲੜਾਈਆਂ ਕਰਨ ਨੂੰ ਨਹੀਂ ਚਾਹੁੰਦੇ, ਲੋਕਾਂ ਦੇ ਕੰਮਾਂ ਕਰਨ ਨੂੰ ਚਾਹੁੰਦੇ ਆ। ਮੈਂ ਇਹੀ ਅਪੀਲ ਕਰਦਾ ਸਾਰੇ ਪ੍ਰਸ਼ਾਸਨ ਨੂੰ ਵੀ ਥੋੜਾ, ਸਾਰੇ ਜਿੰਨੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਪਿੰਡਾਂ ਦੇ ਵਿੱਚ ਜਿੱਦਾਂ ਸਰਪੰਚ ਤੋਂ ਗੋਲੀ ਚੱਲੀ ਹੈ ਜਾਂ ਕਿਸੇ ਤੋਂ ਵੀ ਚੱਲੀ ਹੈ, ਵੇਖੋ ਹੈ ਤਾਂ ਇਨਸਾਨ ਹੀ, ਕਿਸੇ ਵੀ ਪਾਰਟੀ ਦੇ ਵਿੱਚ ਕੋਈ ਚੰਗਾ ਮਾੜਾ ਬੰਦਾ ਆ ਜਾਂਦਾ, ਐਡੀ ਨਹੀਂ ਕੋਈ ਗੱਲ ਹੁੰਦੀ, ਪਰ ਉਹ ਕੋਈ ਪਰਸਨਲੀ ਰੰਜਿਸ਼ਾਂ ਕਾਰਨ ਇਹੋ ਜਿਹੀਆਂ ਚੀਜ਼ਾਂ ਨੂੰ ਅੰਜਾਮ ਨਾ ਦੇਣ, ਮੈਂ ਬੇਨਤੀ ਕਰ ਸਕਦਾ।
ਪੰਜਾਬ ਦੇ ਵਿੱਚ ਹਾਲਾਤ ਲਗਾਤਾਰ ਖਰਾਬ ਹੋ ਰਹੇ ਨੇ, ਤਾਂ ਜਿੱਥੇ ਸਰਪੰਚ ਦੇ ਗੋਲੀ ਵੱਜੀ ਹੈ ਤਾਂ ਉੱਥੇ ਆਮ ਲੋਕਾਂ ਦਾ ਕੀ ਕਹਿਣਾ, ਗੱਲਬਾਤ ਕਰਦੇ ਆ।
ਹਾਲਾਤ ਬਹੁਤ ਮਾੜੇ ਹੋਏ ਪਏ ਆ ਪੰਜਾਬ ਦੇ, ਹੋਰ ਕੀ ਹੈ ਜੀ, ਬਹੁਤ ਖਰਾਬ ਹੋਇਆ ਪਿਆ ਕੰਮ, ਦਿਨੋਂ ਦਿਨ ਵਿਗੜਦਾ ਹੀ ਜਾ ਰਿਹਾ ਜੀ ਕੰਮ, ਹਾਲਾਤ ਬਹੁਤ ਮਾੜੇ ਹੋ ਰਹੇ ਹੈ।
ਜੀ ਜੀ ਜੀ।
ਹਾਂ।
ਤੁਸੀਂ ਦੇਖ ਕਿਵੇਂ ਦੇਖਦੇ ਹੋ ਬਾਈ ਜੀ?
ਇਹੀ ਆ ਬਾ- ਬਹੁਤ ਜ਼ਿਆਦਾ ਮਾੜੇ ਹਾਲਾਤ ਆ ਜੀ।
ਜੀ।
ਇਹਦਾ ਕੋਈ ਸੁਧਾਰ ਹੋਣਾ ਚਾਹੀਦਾ, ਸਰਕਾਰ ਕਰੇ ਕੋਈ ਹੱਲ ਇਹਦਾ।
ਤੁਸੀਂ ਕੀ ਸੋਚ ਕੇ ਵੋਟਾਂ ਪਾਈਆਂ ਸੀਗੀਆਂ?
ਅਸੀਂ ਤਾਂ ਇਹ ਪਾਈਆਂ ਵੀ ਆ ਸੁਧਾਰ ਕਰਾਂਗੇ, ਸੁਧਾਰ ਹੋਇਆ ਨਹੀਂ ਐਡਾ ਕੋਈ ਖਾਸ।
ਜੀ ਜੀ ਜੀ।
ਹਾਂ ਜੀ।
ਤੁਸੀਂ ਕਿਵੇਂ ਦੇਖਦੇ ਹੋ ਬਾਈ ਜੀ?
ਬਹੁਤ ਮਾੜਾ ਕੁਝ ਹੋਈ ਜਾਂਦਾ ਜੀ, ਜੋ ਕੁਝ ਪੰਜਾਬ ਦੇ ਵਿੱਚ ਹੋਈ ਜਾਂਦਾ। ਕਦੇ ਜਿੱਥੇ ਕਿਥੇ ਦਾ ਜੀ ਕਰਦਾ ਕਿਸੇ ਨੂੰ ਕੁੱਟ ਕੱਟ ਲੈਂਦਾ, ਘੇਰ ਕੇ ਖੋਹ ਲੈਂਦੇ ਸਮਾਨ, ਮਾਰ ਜਾਂਦੇ ਆ, ਕੋਈ ਪੁੱਛ ਨਹੀਂ ਦੱਸ ਨਹੀਂ, ਕੋਈ ਕੰਟਰੋਲ ਨਹੀਂ ਹੋ ਰਿਹਾ। ਜੋ ਮੁੱਦੇ ਲੈ ਕੇ ਆਏ ਸੀ ਵੀ ਨਸ਼ਾ ਬੰਦ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਕੁਝ ਵੀ ਨਹੀਂ ਉਹਦੇ ਚ ਹੋਇਆ। ਸਿਰਫ ਡਰਾਮੇਬਾਜ਼ੀ ਹੈ, ਡਰਾਮੇ ਕਰੀ ਜਾਂਦਾ। ਭਗਵਾਨ।
ਤੁਸੀਂ ਕੀ ਸੋਚ ਕੇ ਵੋਟ ਪਾਈ ਸੀ ਫਿਰ?
ਬਸ ਆਹੀ ਸੀ ਵੀ ਕਹਿੰਦੇ ਸੀ ਬਦਲਾਅ ਲਿਆਓ, ਵੀ ਦੂਜੇ ਦੋ- ਦੋਨੇ ਸਰਕਾਰਾਂ ਮਾੜੀਆਂ, ਇਹ ਚੰਗੀ ਆਊਗੀ, ਇਹ ਐਂ ਕਰੂਗਾ, ਜੋ ਕਰੂਗਾ, ਕੀਤਾ ਇਹਨੇ ਵੀ ਉਦੋਂ ਵੀ ਮਾੜਾ ਨਿਕਲ ਗਿਆ ਰਾਈ ਦੋਨਾਂ ਨਾਲੋਂ ਵੀ।
ਤੁਸੀਂ ਕਿਵੇਂ ਦੇਖਦੇ ਹੋ ਬਾਈ ਜੀ?
ਬਹੁਤ ਮਾੜੀ ਸਰਕਾਰ ਆ ਜੀ। ਹਾਂ ਜੀ, ਇਹ ਮਾਹੌਲ ਖਰਾਬ ਹੋਈ ਜਾਂਦਾ ਦਿਨੋਂ ਦਿਨ ਨਿੱਤ, ਨਵੀਂ ਤੋਂ ਨਵੀਂ ਖਬਰ ਸੁਣੀ ਦੀ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ ਬਾਈ ਜੀ?
ਬਹੁਤ ਮਾੜਾ ਮਾਹੌਲ ਹੋ ਗਿਆ ਜੀ।
ਜੀ।
ਦਿਨੋਂ ਦਿਨਾਂ ਵੇਖੋ ਨਾ ਕੋਈ ਨਾ ਕੋਈ ਨਵੀਂ ਖਬਰ ਹੀ ਆਉਂਦੀ ਆ। ਕਦੇ ਪੁਲਿਸ ਵਾਲੇ ਨੂੰ ਮਾਰੀ ਜਾਂਦੇ, ਕਦੇ ਸਰਪੰਚ ਨੂੰ ਮਾਰੀ ਜਾਂਦੇ ਆ। ਜਿਹੜਾ ਕੰਮ ਕਰਨਾ ਉਹ ਇਹਨਾਂ ਤੋਂ ਹੁੰਦਾ ਨਹੀਂ, ਠੀਕ ਆ ਨਾ? ਨਸ਼ਾ ਵਗੈਰਾ ਬੰਦ ਕਰਨਾ ਉਹ ਕਿੱਥੇ ਕਰਤਾ? ਨਸ਼ਾ ਤਾਂ ਇਹਨਾਂ ਦੇ ਆਪਦੇ ਵੀ ਮੁਲਾਜ਼ਮ ਵੇਚਦੇ ਫੜੇ ਜਾਂਦੇ ਆ, ਉਹਨਾਂ ਦੇ ਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਮਾੜੇ ਬੰਦੇ ਨੂੰ ਫੜ ਲੈਂਦੇ ਆ, ਉਹਨੂੰ ਵਿਚਾਰੇ ਨੂੰ ਨਾਲੇ ਤਾਂ ਕੁੱਟਦੇ, ਨਾਲੇ ਉਹਦਾ ਘਰ ਢਾਹ ਦਿੰਦੇ। ਵੱਡੇ ਮਗਰਮੱਛਾਂ ਨੂੰ ਹੱਥ ਪਾਉਣ ਉੱਥੋਂ ਤਾਂ ਇਹਨਾਂ ਦੀਆਂ ਲੱਤਾਂ ਕੰਬਦੀਆਂ ਜੀ, ਉੱਥੋਂ ਤਾਂ ਭੱਜ ਜਾਂਦੇ ਵੇਖ ਕੇ, ਤੇ ਜਿਹੜਾ ਕੋਈ ਮਾੜਾ ਮੋਟਾ ਉਹਨੂੰ ਵਿਚਾਰੇ ਨੂੰ ਫੜ ਲੈਂਦੇ ਆ। ਪਰ ਨਹੀਂ, ਜਿਹੜਾ ਲੋਕਾਂ ਨੇ ਇਹਨਾਂ ਤੇ ਭਰੋਸਾ ਕੀਤਾ ਸੀ ਨਾ, ਖਰੇ ਨਹੀਂ ਉਤਰੇ।
ਜੋ ਝੂਠ ਪਹਿਲਾਂ ਬਾਹਲੇ ਮਾਰਤੇ, ਹੁਣ ਪੂਰੇ ਨਹੀਂ ਹੁੰਦੇ। ਹੁਣ ਨਵੇਂ ਤੋਂ ਨਵਾਂ ਸ਼ੋਸ਼ਾ ਛੱਡੀ ਜਾਂਦੇ ਨੇ, ਤਾਂ ਹੁਣ ਨਹੀਂ ਲੋਕ ਇਹਨਾਂ ਦੀਆਂ ਗੱਲਾਂ ਚਾਹੁੰਦੇ। ਇਹ ਬਾਨਵੇਂ ਆਈਆਂ ਤੇ ਐਤਕੀ ਤਾਂ ਜ਼ੀਰੋ ਹੀ ਰਹੂ।
ਤੁਸੀਂ ਕੀ ਸੋਚ ਕੇ ਵੋਟ ਪਾਈ ਸੀ ਉਦੋਂ ਵਾਰੀ?
ਆਹ ਹੀ ਬਦਲਾਅ ਬਾਰੇ ਪਾਈ ਸੀ ਵੀ ਸ਼ਾਇਦ ਅਕਾਲੀ ਕਾਂਗਰਸ ਤੋਂ ਤੰਗ ਹੋਏ ਪਏ ਸੀਗੇ ਲੋਕ, ਵੀ ਉਹ ਵੇਂਦੇ ਸੀ ਕਿ ਇਹਨਾਂ ਨੂੰ ਪ- ਪਾਲ ਗਏ ਇੱਕ ਵਾਰੀ, ਕੀ ਪਤਾ ਚੰਗੇ ਕੰਮ ਕਰਨ। ਇਹ ਤਾਂ ਉਹ ਲਾਲਾ ਉੱਥੋਂ ਹਰ ਕੇ ਆ ਕੇ ਤੁਹਾਨੂੰ ਪੰਜਾਬ 'ਚ ਬਹਿ ਗਿਆ। ਉਹ ਪੈਸਾ ਪੰਜਾਬ ਦਾ ਤੇ ਐਸ਼ ਉਹ ਕਰੀ ਜਾਂਦੇ ਸਾਰੀ।
ਹੁਣ ਕੀ ਲੱਗਦਾ?
ਉਹ ਆ ਰਹੇ ਸੀ ਸਾਰੇ ਇੱਥੇ ਹੀ ਆ ਗਏ ਉਹ ਦਿੱਲੀ ਵਾਲੇ, ਇਹਦੇ ਆਸੇ-ਪਾਸੇ ਬੈਠੇ ਆ, ਉਹਨਾਂ ਦਾ ਹੁਕਮ ਚੱਲਦਾ। ਆਪਦੀ ਮ- ਚਲਾਵੇ ਨਾ ਚਾਹੇ। ਪੰਜਾਬ ਨੇ ਬਾਨਵੇਂ ਆਨੇ, ਪੰਜਾਬ ਨੇ ਆਪਦੇ ਵਿਕਾਸ ਲਈ ਜਿਤਾਏ ਸੀ, ਉਹਨਾਂ ਦੇ ਵਿਕਾਸ ਲਈ ਨਹੀਂ। ਠੀਕ
ਉਹਨਾਂ ਤੋਂ ਉਹਨਾਂ ਦੇ ਨਾਂ ਦੇ ਨੀਂਹ ਪੱਥਰ ਵੀ ਲੱਗਣ ਲੱਗ ਪਏ ਤੇ
ਲੱਗੀ ਜਾਣ, ਕੁਛ ਲਾ ਲੈਣ, ਦੋ ਸਾਲ ਹੈਗੇ, ਸਭ ਪੱਟੇ ਜਾਣੇ ਉਸ ਤੋਂ ਬਾਅਦ। ਪੰਜਾਬ ਦੇ ਲੋਕ ਨਾ ਬਾਹਲਾ ਚਿਰ ਨਹੀਂ ਰੱਖਦੇ ਹੁੰਦੇ, ਕਰਾਂ ਵੇਂਦੇ ਹੁੰਦੇ ਆ। ਹੁਣ ਵੇਖ ਲਿਆ ਲੋਕਾਂ ਨੇ, ਉਹ ਲਵਾ ਦੇਣਗੇ ਟਾਪੂ ਸਤਾਈ ਚੱਪੇ।
ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਨੇ ਸੱਥ 'ਚ ਬੈਠੇ ਨੇ, ਤਾਂ ਕਹਿੰਦੇ ਆ ਸਮਾਂ ਥੋੜਾ ਰਹਿ ਗਿਆ, ਲਗਾਤਾਰ ਹਾਲਾਤ ਵਿਗੜ ਰਹੇ ਨੇ। ਕਿਤੇ ਹੈਂਡ ਗ੍ਰਨੇਡ ਸਿੱਟਿਆ ਜਾਂਦਾ, ਕਿਤੇ ਇੱਕ ਐਸਆਈ ਪਿੰਡ ਵਿੱਚ ਲੜਾਈ ਹੁੰਦੀ ਹੈ ਤਾਂ ਉੱਥੇ ਪਹੁੰਚਦਾ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਮੌਜੂਦਾ ਪਿੰਡ, ਉਹ ਵੀ ਆਮ ਆਦਮੀ ਪਾਰਟੀ ਦਾ ਮੌਜੂਦਾ ਪਿੰਡ ਦਾ ਸਰਪੰਚ, ਉਹਦੇ ਗੋਲੀਆਂ ਵੱਜਦੀਆਂ। ਤਾਂ ਹਾਲਾਤ ਜਿਹੜੇ ਪੰਜਾਬ ਦੇ ਲਗਾਤਾਰ ਵਿਗੜਦੇ ਨਜ਼ਰ ਆ ਰਹੇ ਨੇ। ਪਿੰਡ ਪੇਲੂਵਾਲ ਦੇ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਗੋਲੀਆਂ ਲੱਗੀਆਂ ਨੇ ਤਾਂ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਜੁੜੇ ਆ, ਤਾਂ ਗੱਲਬਾਤ ਕਰਦੇ ਆ ਉਹਨਾਂ ਨਾਲ। ਮਾਤਾ ਜੀ, ਕੀ ਗੱਲਬਾਤ ਹੋਈ ਸੀ?
ਅੱਜ ਇੱਥੇ ਰੌਲਾ ਪਿਆ ਤੇ ਬਾਹਰ ਸੱਦਿਆ ਉਹਨਾਂ ਨੇ, ਖਾਣੀ ਕਿਵੇਂ ਤੇ ਇੱਥੇ ਖੜਾ ਹੈ।
ਹਾਂਜੀ।
ਤੇ ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਫਾਇਰ ਹੋਣ ਲੱਗੇ ਤੇ ਉਹਨੂੰ ਫੜੀ ਆਉਂਦੀ, ਮੈਂ ਉਹ ਸਾਹਮਣੇ ਮੰਜਾ ਡੱਠਾ ਉੱਥੇ ਬੈਠੀ ਆ।
ਅੱਛਾ।
ਮੈਨੂੰ ਤਾਂ ਫਿਰ ਪਤਾ ਨਹੀਂ, ਉਹਨੂੰ ਗੱਡੀ 'ਚ ਪਾ ਲਿਆ ਉਹਨਾਂ ਨੇ। ਮੈਂ ਇੱਥੇ ਰੌਲਾ ਪਾਤਾ, ਘਰਾਂ ਦੇ ਆ ਕੇ ਬਸ ਸ਼ਹਿਰ ਲੈ ਗਏ। ਮੈਂ ਤਾਂ ਐ ਕੁਛ ਵੇਖਿਆ।
ਤੁਹਾਡਾ ਕੀ ਨਾਮ ਮਾਤਾ ਜੀ?
ਬਲਦੇਵ ਕੌਰ। ਇਹ ਜੇ ਦਸ ਕੁ ਦਾ ਟਾਈਮ ਹੋਊ ਤਾਂ ਪੂਰਾ ਤਾਂ ਵੇਖਿਆ ਨਹੀਂ ਟਾਈਮ।
ਅੱਛਾ ਜੀ, ਕੋਈ ਪਹਿਲਾਂ ਕੋਈ ਗੱਲਬਾਤ ਹੋਈ ਸੀ, ਕੋਈ ਬੋਲ ਬਾਲ?
ਨਹੀਂ ਜੀ, ਸਾਨੂੰ ਕਿਸੇ ਨੇ ਦੱਸਿਆ ਨਾ ਸੁਣਿਆ ਵੀ ਪਹਿਲਾਂ ਹੋਈ ਆ ਜਾਂ ਨਹੀਂ ਹੋਈ। ਮੈਂ ਤਾਂ ਨਵਾਂ ਚਾਂਸ ਅੱਜ ਸੁਣਿਆ, ਪਹਿਲੇ ਦਿਨ ਮੈਂ ਗੁਰਦੁਆਰੇ ਖੜੀ ਆ।
ਮੌਜੂਦਾ ਸਰਪੰਚ ਹੈ ਜੀ ਉਹ?
ਹਾਂਜੀ, ਹਾਂ, ਸਰਪੰਚ ਆ ਉਹ। ਹੋਣੀ ਬਣੀ।
ਤੁਸੀਂ ਘਰ ਵਾਈਫ ਹੋ ਜੀ ਉਹਨਾਂ ਦੇ?
ਹਾਂਜੀ।
ਤੁਹਾਨੂੰ ਇੱਕ ਕੋਈ ਪਤਾ ਹੀ ਘਟਨਾ ਬਾਰੇ, ਕੋਈ ਕੀ ਪਹਿਲਾਂ ਗੱਲਬਾਤ ਹੋਈ ਹੈ?
ਕੋਈ ਨਹੀਂ ਹੋਈ, ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫੈਰ ਸੁਣੀ, ਅੰਦਰ ਸੀ ਅਸੀਂ ਤੇ ਭੱਜ ਕੇ ਬਾਹਰ ਆਏ ਅਸੀਂ ਤੇ ਉਦੋਂ ਬਸ ਇਹਨਾਂ ਦੇ ਗੋਲੀ ਲੱਗ ਗਈ, ਭੱਜੇ ਆਉਂਦੇ ਸਾਰੇ ਪਿੱਛੇ ਵੀ ਗੋਲੀ ਵੱਜ ਗਈ, ਗੋਲੀ ਵੱਜ ਗਈ।
ਜੀ, ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਚਾਰ ਚੱਲਣ ਜੀ।
ਚਾਰ ਚੱਲੀਆਂ ਨੇ?
ਹਾਂਜੀ, ਚਾਰ ਚੱਲੀਆਂ।
ਸਰਪੰਚ ਸਾਹਿਬ ਦੇ ਇੱਕ ਗੋਲੀ ਲੱਗੀ ਹੈ?
ਹਾਂਜੀ, ਉਹਨਾਂ ਦੇ ਇੱਕ ਲੱਗੀ। ਸਾਨੂੰ ਇਹ ਨਹੀਂ ਪਤਾ ਇੱਕ ਲੱਗੀ, ਦੋ ਲੱਗੀ ਆ। ਘਰਾਂ ਦੇ ਆ ਕੇ ਸਾਰੇ ਫਟਾਫਟ ਗੱਡੀ ਚ ਪਾ ਕੇ ਬੱਸ ਲੈ ਗਏ।
ਜੀ।
ਇਹ ਇਹ ਆਪਣੇ ਘਰਾਂ ਚੋਂ ਸੀ ਇਹ ਜਾਂ?
ਨਹੀਂ ਜੀ, ਇਹ ਪਿੰਡ ਚੋਂ ਸਨ।
ਪਿੰਡ ਚੋਂ ਆਪਣੇ?
ਹਾਂਜੀ, ਪਿੰਡ ਚੋਂ ਆ। ਪਰ ਲੈ ਕੇ ਜਿਹੜੇ ਗਏ ਉਹ ਚਾਚੇ ਦੇ ਬੇਟੇ, ਸਾਡੇ ਘਰਾਂ ਦੇ ਬੱਚੇ ਸੀਗੇ ਸਾਰੇ।
ਤੁਹਾਡਾ ਕੀ ਨਾਮ ਹੈ?
ਗੁਰਮੀਤ ਕੌਰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਉਹਨਾਂ ਦੀ ਗੋਲੀ ਲੱਗ ਗਈ?
ਉਹਨਾਂ ਨੇ ਰੌਲਾ ਪਾਇਆ ਕਿ ਕਹਿੰਦੇ ਮੇਰੇ ਗੋਲੀ ਲੱਗ ਗਈ, ਛੇਤੀ ਮੈਨੂੰ ਲੈ ਜਾਓ ਜਲਦੀ, ਮੈਨੂੰ ਦਿਖਾਉਣ ਲੱਗ ਪਏ, ਬਲੱਡ ਨਿਕਲੀ ਆ ਰਿਹਾ ਸੀ।
ਜੀ।
ਹਾਂਜੀ, ਉਹਨਾਂ ਨੇ ਆਪਦਾ ਕਮੀਜ਼ ਚੱਕ ਕੇ ਕੁੜਤਾ ਦਿਖਾਇਆ।
ਹੂੰ।
ਕੋਈ ਰੰਜਿਸ਼ ਸੀ ਤੁਹਾਡੀ ਪੁਰਾਣੀ?
ਕੁਛ ਨਹੀਂ ਜੀ, ਸਾਡੀ ਤਾਂ ਕੁਛ ਕੋਈ ਰੰਜਿਸ਼ ਨਹੀਂ।
ਕਿੱਥੇ ਖੜੇ ਸੀ ਉਹ ਗੋਲੀ ਵੱਜੀ?
ਗੁਰਦੁਆਰੇ ਬੁਲਾਇਆ ਜੀ ਉਹਨਾਂ ਨੇ, ਕਿਸੇ ਨੇ ਬੁਲਾਇਆ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਉਹ ਸ਼ਹਿਰ ਜਾ ਰਹੇ ਸੀਗੇ।
ਹਾਂਜੀ।
ਡਰਾਈਵਰ ਨੇ ਗੱਡੀ ਸਟਾਰਟ ਕੀਤੀ ਹੈ ਤੇ ਕਿਸੇ ਨੇ ਬੁਲਾਇਆ ਗੁਰਦੁਆਰੇ ਸਾਹਿਬ ਦੇ ਵਿੱਚ, ਉੱਥੇ ਗੋਲੀਆਂ ਚਲਾਈਆਂ।
ਕਿਹੜੀ ਪਾਰਟੀ ਦੇ ਸਰਪੰਚ?
ਅਸੀਂ ਆਮ ਪਾਰਟੀ ਦੇ।
ਆਮ ਪਾਰਟੀ।
ਹਾਂਜੀ।
ਤੇ ਜਿਨ੍ਹਾਂ ਨੇ ਗੋਲੀ ਮਾਰੀ ਹੈ, ਉਹ ਕਿਹੜੀ ਪਾਰਟੀ ਦੀ?
ਉਹਨਾਂ ਦਾ ਨਹੀਂ ਮੈਨੂੰ ਪਤਾ ਜੀ ਕਿਹੜੀ ਦੇ ਉਹ।
ਜੀ।
ਹਾਂਜੀ।
ਹੁਣ ਹਾਲਤ ਕਿੱਦਾਂ ਦੀ ਹੈ? ਕੋਈ ਗੱਲਬਾਤ ਹੋਈ ਹਸਪਤਾਲ ਚੋਂ ਜੀ?
ਉਹਨਾਂ ਨਾਲ ਨਹੀਂ ਹੋਈ ਜੀ, ਇਹ ਤਾਂ ਕੋਈ ਸਰਜਰੀ ਹੋਈ ਹੁਣ ਉਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਰਿਵਾਲਵਰ ਸੀ, ਉਹ ਲਾਇਸੈਂਸੀ ਸੀ ਜਾਂ ਕਿਸ ਕਿਹੜਾ ਸੀ?
ਪਤਾ ਨਹੀਂ ਜੀ ਉਹਨਾਂ ਨੂੰ, ਨਹੀਂ ਜੀ, ਕੋਈ ਪਤਾ ਨਹੀਂ ਉਹਨਾਂ ਨੂੰ ਪਤਾ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ? ਕੋਈ ਆਇਆ ਹੋ ਕੋਈ ਮੁਲਾਜ਼ਮ, ਕੀ ਗੱਲਬਾਤ ਹੋਈ ਹੈ ਜੀ?
ਕੁਛ ਨਹੀਂ ਹੋਇਆ ਜੀ, ਸ਼ਾਮ ਤੱਕ ਜਾਵਾਂਗੇ, ਬੇਟੇ ਹੈਗੇ, ਬੱਚੇ ਹੈਗੇ ਉੱਥੇ।
ਜੀ।
ਹਾਂਜੀ।
ਹੁਣ ਤੁਹਾਨੂੰ ਫੋਨ ਵਗੈਰਾ ਆਇਆ ਹੋਊਗਾ ਵੀ ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ ਉੱਥੋਂ ਦੇ? ਠੀਕ ਆ ਹੁਣ?
ਠੀਕ ਆ, ਦੱਸਦੇ ਕਹਿੰਦੇ ਜਿਸ ਤਰ੍ਹਾਂ ਵੀ ਸਰਜਰੀ ਹੋਈ ਹੈ ਤੱਕ ਵੀ ਪਤਾ ਹੀ ਹੁੰਦਾ ਆਪਾਂ ਨੂੰ।
ਹਾਂਜੀ।
ਤੇ ਜਿਹੜਾ ਬੰਦਾ ਲੈ ਕੇ ਜਾਂਦਾ ਘਰੋਂ ਸੱਦ ਕੇ, ਉਹ ਬੰਦਾ ਕੌਣ ਸੀ ਜੀ?
ਪਤਾ ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਿਆ ਉਸ ਬੰਦੇ ਦਾ ਕੌਣ ਸੀ।
ਉਹ ਲੋਕਲ ਪਿੰਡ ਦਾ ਤੁਹਾਡੇ ਜਾਂ ਕਿਸ ਤਰ੍ਹਾਂ?
ਨਹੀਂ, ਸਾਨੂੰ ਪਤਾ ਹੀ ਨਹੀਂ ਜੀ ਕੌਣ ਸੀ।
ਤੁਹਾਡੇ ਕੈਮਰੇ ਵਿੱਚ ਤਾਂ ਆਇਆ ਹੋਊ ਜਦੋਂ ਘਰੇ ਬੁਲਾਉਣ ਆਉਂਦਾ ਬੰਦਾ।
ਅਸੀਂ ਅੰਦਰ ਸੀ, ਕਿਚਨ ਦੇ ਵਿੱਚ ਸੀ ਜੀ, ਮੈਂ ਤਾਂ ਕੰਮ ਕਰ ਰਹੀ ਸੀ, ਮੈਨੂੰ ਤਾਂ ਕੋਈ ਪਤਾ ਨਹੀਂ।
ਬਾਅਦ ਆਪਾਂ ਕੈਮਰੇ ਦੀ ਸੀਡੀ ਕਢਾਈ
ਚੈੱਕ ਕੀਤੇ ਕੈਮਰੇ?
ਨਹੀਂ, ਕੈਮਰਾ ਕੋਈ ਚੈੱਕ ਨਹੀਂ ਕੀਤਾ ਜੀ ਅਸੀਂ। ਇਹ ਤਾਂ ਵੈਸੇ ਘਬਰਾ ਗਏ ਜੀ ਵੀ ਕੀ ਹੋ ਗਿਆ ਸਾਡੇ ਨਾਲ, ਕੋਈ ਜਾਂਚ ਇੱਥੇ ਸਾਡੇ ਗੱਲ ਹੈ ਹੀ ਨਹੀਂ ਸੀ ਇਹੋ ਜਿਹੀ।
ਕੋਈ ਪਹਿਲਾਂ ਕੋਈ ਝਗੜਾ ਹੋਇਆ ਹੋਵੇ ਕੋਈ ਪਿ- ਪਿਛਲੇ ਸਮੇਂ 'ਚ ਕੋਈ ਇਦਾਂ ਦੀ ਕੋਈ ਗੱਲਬਾਤ ਪਿੰਡ 'ਚ?
ਕੋਈ ਨਹੀਂ ਜੀ।
ਕੋਈ ਪਤਾ ਨਹੀਂ ਤੁਹਾਨੂੰ ਕਿਉਂ ਹੋਇਆ, ਕੀ ਕਾਰਨ ਆ?
ਕੋਈ ਪਤਾ ਨਹੀਂ, ਹਾਂਜੀ। ਹਾਂਜੀ, ਕੋਈ ਪਤਾ ਨਹੀਂ ਸਾਨੂੰ।
ਜੀ।
ਪੁਲਿਸ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ।
ਪਿੰਡ ਚੋਂ ਵੀ ਨਹੀਂ ਕਿਸੇ ਗੱਲ ਦਾ ਕੋਈ ਪਤਾ ਲੱਗਿਆ ਜੀ, ਕੋਈ ਅਮ, ਕੋਈ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਕਾਸੇ ਦਾ ਨਹੀਂ ਪਤਾ ਜੀ।
ਅਹ ਪ- ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਦੋ ਬੇਟੇ ਆ ਜੀ।
ਜੀ।
ਹਾਂਜੀ, ਬਾਹਰ ਆ ਬੇਟੇ, ਵੱਡਾ ਬੇਟਾ ਚਲਿਆ ਗਿਆ, ਛੋਟਾ ਇੱਥੇ ਆ। ਵਿਆਹ ਕੀਤਾ ਹੁਣ ਅਸੀਂ ਆ ਹੁਣੀ ਨੌਂ ਮਾਰਚ ਦਾ ਵਿਆਹ ਸੀ ਬੇਟੇ ਦਾ।
ਜੀ।
ਹਾਂਜੀ।
ਇਲੈਕਸ਼ਨ ਪਹਿਲੀ ਵਾਰ ਹੀ ਲੜੇ ਸਰਪੰਚ ਸਾਹਿਬ ਤੇ ਤੋਂ ਪਹਿਲਾਂ ਵੀ ਸਰਪੰਚ ਰਹੇ?
ਨਹੀਂ, ਪਹਿਲੀ ਵਾਰੀ ਲੜੇ।
ਪਹਿਲੀ ਵਾਰ ਰਹੇ?
ਹਾਂਜੀ।
ਨਾਲੇ ਕਹਿੰਦੇ ਕੋਈ ਗ੍ਰਾਂਟ ਆਈ ਸੀ, ਉਸ ਨੂੰ ਲੈ ਕੇ ਕੋਈ ਬਹਿਸ ਹੋਈ ਆ, ਕੋਈ ਸੁਣਨ ਚ ਆਇਆ?
ਜੀ, ਕੋਈ ਗ੍ਰਾਂਟ ਨਹੀਂ ਆਈ, ਗ੍ਰਾਂਟ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਤੁਹਾਡਾ ਕੀ ਨਾਮ ਹੈ ਜੀ?
ਰਾਜਵੀਰ ਸਿੰਘ ਜੀ।
ਸਰਪੰਚ ਸਾਹਿਬ, ਤੁਹਾਡੇ ਕੀ ਲੱਗਦੇ?
ਭੂਆ ਦੇ ਬੇਟੇ ਆ ਜੀ।
ਅੱਛਾ। ਕੀ ਗੱਲ
ਕੋਈ ਪਤਾ ਲੱਗਿਆ ਕੋਈ ਗੱਲਬਾਤ ਦਾ ਵੀਰੇ, ਕਿਉਂ ਹੋਇਆ ਇਹ ਘਟਨਾ?
ਸਾਨੂੰ ਤਾਂ ਪਿੰਡੋਂ ਫੋਨ ਗਿਆ ਇੱਥੋਂ ਜੀ, ਭੂਆ ਦੇ ਬੇਟੇ ਤੇ ਗੋਲੀਆਂ ਮਾਰ ਗਏ ਆ ਤੇ ਅਸੀਂ ਉਸ ਤੋਂ ਬਾਅਦ ਹੀ ਆਏ ਆ ਜੀ। ਸਾਨੂੰ ਕੋਈ ਕਾਰਨ ਦਾ ਨਹੀਂ ਪਤਾ ਜੀ।
ਕੋਈ ਪਿੰਡ ਚੋਂ ਪਤਾ ਲੱਗਿਆ ਹੋਵੇ ਕੋਈ
ਨਹੀਂ ਜੀ, ਨਹੀਂ, ਸਾਨੂੰ ਤਾਂ ਇੱਥੋਂ ਪਿੰਡੋਂ ਫੋਨ ਗਿਆ ਜੀ, ਭੂਆ ਦੇ ਬੇਟੇ ਤੇ ਗੋਲੀਆਂ ਲੱਗ ਗਈਆਂ, ਤੁਸੀਂ ਆ ਜਾਓ ਤੇ ਅਸੀਂ।
ਹੂੰ ਹੁਣ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ, ਕਿ ਗੱਲਬਾਤ ਹੋਈ ਹੋਵੇ?
ਹੁਣ ਗਏ ਹੋਏ ਆ ਜੀ, ਸਰਜਰੀ ਹੋਈ ਆ ਉਹਨਾਂ ਦੀ।
ਹੂੰ, ਠੀਕ ਆ ਹੁਣ ਜੇ
ਬਾਕੀ ਡਾਕਟਰਾਂ ਨਾਲ ਮਿਲਦੇ ਜਾ ਕੇ ਦੱਸਣਗੇ ਵੀ ਕੀ ਸਥਿਤੀ ਕਿੱਦਾਂ ਦੀ।
ਹੂੰ।
ਨਹੀਂ, ਉਹ ਡਾਕਟਰ ਸਾਹਿਬ ਦੱਸਣਗੇ ਕਿੱਦਾਂ ਜਦੋਂ ਆਪਰੇਸ਼ਨ ਚੋਂ ਬਾਹਰ ਕੱਢਣਗੇ ਉਹਨੂੰ ਥੀਏਟਰ 'ਚ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਹੈ ਸਾਨੂੰ ਇਨਸਾਫ ਦਿੱਤਾ ਜਾਵੇ।
ਜਦੋਂ ਤੜਕੇ ਜਿਹੜਾ ਬੰਦਾ ਤੁਹਾਨੂੰ ਬੁਲਾਉਣ ਆਉਂਦਾ ਸਰਪੰਚ ਸਾਹਿਬ ਨੂੰ ਘਰੋਂ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਹਾਂਜੀ। ਸਾਢੇ ਦਸ ਦਾ ਸੀ ਜੀ।
ਸਾਢੇ ਦਸ ਦਾ?
ਹਾਂਜੀ।
ਤੇ ਤੁਹਾਡੇ ਅਕਸਰ ਕੋਈ ਆਸੇ-ਪਾਸੇ ਦੇ ਬੰਦੇ ਨੇ ਤਾਂ ਦੱਸਿਆ ਹੋਣਾ ਵੀ ਫਲਾਨਾ ਬੰਦਾ।
ਮੇਰੀ ਆਦਤ ਸੀ ਜੀ, ਮੈਂ ਬਾਹਰ ਦੇਖਦੀ ਨਹੀਂ ਸੀ ਕੋਈ ਬੁਲਾਉਂਦਾ, ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ ਬਾਹਰ ਆਵਾਜ਼ ਆਈ ਆ, ਤੁਸੀਂ ਜਾਓ।
ਇੱਕ ਹੀ ਸੀ ਜਾਂ ਇੱਕ ਤੋਂ ਵੱਧ ਸੀ?
ਨਹੀਂ, ਮੈਨੂੰ ਕ- ਪਤਾ ਹੀ ਨਹੀਂ ਜੀ, ਮੈਂ ਦੇਖਿਆ ਹੀ
ਪਤਾ ਨਹੀਂ ਸੀ। ਜਦੋਂ ਗੋਲੀ ਵੱਜਦੀ ਆ ਸਰਪੰਚ ਸਾਹਿਬ ਉਦੋਂ ਸਾਹਮਣੇ ਗੁਰੂ ਘਰ ਆ ਤੁਹਾਡੇ?
ਹਾਂਜੀ।
ਗੁਰੂ ਘਰ ਦੇ ਵਿੱਚ ਸੀ ਸਰਪੰਚ ਸਾਹਿਬ?
ਗੁਰੂ ਘਰ ਦੇ ਵਿੱਚ ਸੀ ਜੀ।
ਗੁਰੂ ਘਰ ਦੇ ਵਿੱਚ ਬੁਲਾ ਕੇ ਗੋਲੀ ਮਾਰੀ ਗਈ?
ਹਾਂਜੀ, ਗੁਰੂ ਘਰ ਦੇ ਵਿੱਚ ਬੁਲਾ ਕੇ।
ਤੁਹਾਨੂੰ ਆ ਕੇ ਫਿਰ ਘਰੇ ਕੌਣ ਉੱਤੇ ਸਰਪੰਚ ਸਾਹਿਬ ਭੱਜ ਕੇ ਆਪ ਆਏ?
ਆਪ ਹੀ ਆ ਗਏ ਭੱਜ ਕੇ, ਬਾਕੀ ਸਾਡੇ ਘਰਾਂ ਦੇ ਸਾਰੇ ਆ ਗਏ ਭੱਜ ਕੇ ਜੀ।
ਹੂੰ।
ਆਪ ਹੀ ਇਹ ਭੱਜੇ ਆਉਂਦੇ, ਰੌਲਾ ਪਾਉਂਦੇ ਆਉਂਦੇ, ਕਹਿੰਦੇ ਮੇਰੇ ਗੋਲੀ ਮਾਰਤੀ, ਮੇਰੇ ਗੋਲੀ ਮਾਰਤੀ, ਮੈਨੂੰ ਛੇਤੀ ਲੈ ਜਾਓ।
ਜੀ, ਜਦੋਂ ਰੌਲਾ ਪਾਉਂਦੇ ਤੇ ਦੱਸ ਵੀ ਦਿੱਤਾ ਹੁਣ ਮੇਰੇ ਫਲਾਣੇ ਨੇ ਗੋਲੀ ਮਾਰਤੀ?
ਨਹੀਂ, ਕੁਛ ਨਹੀਂ ਦੱਸਿਆ, ਕੁਛ ਨਹੀਂ ਬੋਲਿਆ ਸੀ, ਨਾ ਹੀ ਇੰਨਾ ਮੌਕਾ ਦਿੱਤਾ। ਗੱਡੀ 'ਚ ਬਿਠਾਇਆ ਫਟਾਫਟ, ਪਾਣੀ ਦੀ ਬੋਤਲ ਰੱਖੀ, ਲੈ ਕੇ ਭੱਜ ਗਏ ਜੀ।
ਹੂੰ।
ਘਰਾਂ ਦੇ ਸਾਰੇ।
ਗੋਲੀ ਕਿਹੜੇ ਕਿਹੜੇ ਹਿੱਸੇ 'ਚ ਲੱਗੀ?
ਕੋਈ ਗੱਲ ਨਹੀਂ। ਉਹਨਾਂ ਦੇ ਆਪਣੇ ਧੁੰਨੀ ਦੇ ਉੱਤਰ ਪੇਟ ਦੇ ਵਿੱਚ ਲੱਗੀ ਹੈ।
ਜੀ।
ਹਾਂਜੀ।
ਹੋਰ ਕਿੱਧਰ ਨਹੀਂ ਲੱਗੀ, ਪੇਟ 'ਚ ਹੀ ਇਕੱਲੀ?
ਇਹੀ ਸੀ ਜੀ, ਘਬਰਾ ਬਹੁਤ ਗਏ, ਸਾਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਲੱਗਿਆ ਵੀ ਕੀ ਹੋ ਗਿਆ ਬਾਅਦ ਦੇ ਵਿੱਚ, ਮੈਂ ਤਾਂ ਆਪ ਹੀ ਇਸ ਤਰ੍ਹਾਂ ਹੋ ਗਈ ਸੀ।
ਜੀ।
ਹਾਂਜੀ।
ਸ਼ੁਕਰੀਆ।
ਫਰੀਦਕੋਟ ਦੇ ਪਿੰਡ ਪੇਲੂ ਵਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਪੇਟ ਦੇ ਵਿੱਚ ਗੋਲੀਆਂ ਲੱਗੀਆਂ ਨੇ, ਤਾਂ ਹਜੇ ਤੱਕ ਵਜ੍ਹਾ ਰੰਜਿਸ਼ ਨਹੀਂ ਪਤਾ ਲੱਗਿਆ, ਪਰ ਸ਼ਰੇਆਮ ਜਿਹੜੇ ਹੈਗੀਆਂ ਗੋਲੀਆਂ ਵੱਜੀਆਂ ਰਹੀਆਂ। ਪਰਿਵਾਰ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਹੈਗੇ ਆ ਲਗਾਤਾਰ ਵਿਗੜ ਰਹੇ ਨੇ, ਜਿੱਥੇ ਹੈਂਡ ਗ੍ਰਨੇਡ ਘਰਾਂ ਤੇ ਸਿੱਟੇ ਜਾਂਦੇ ਨੇ, ਜਿੱਥੇ ਇੱਕ ਐਸਆਈ ਕਿਸੇ ਲੜਾਈ ਨੂੰ ਲੈ ਕੇ ਜਦੋਂ ਪਿੰਡ 'ਚ ਜਾਂਦਾ, ਉਹਦੇ ਗੋਲੀਆਂ ਵੱਜ ਜਾਂਦੀਆਂ, ਉਹਦੀ ਮੌਤ ਹੋ ਜਾਂਦੀ ਆ। ਤਾਂ ਹੁਣ ਪਿੰਡ ਪੇਲੂ ਵਾਲੇ, ਫਰੀਦਕੋਟ ਦਾ ਪਿੰਡ ਪੇਲੂ ਵਾਲਾ, ਜਿੱਥੇ ਇੱਕ ਮੌਜੂਦਾ ਸਰਪੰਚ ਤੇ ਗੋਲੀਆਂ ਮਾਰੀਆਂ ਜਾਂਦੀਆਂ, ਤਾਂ ਫਿਲਹਾਲ ਉਹਨਾਂ ਦੀ ਜਾਨ ਜਿਹੜੀ ਹੈਗੀ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਰਜੰਦਨ, Lok insaf Tv, ਪਿੰਡ ਪੇਲੂ ਵਾਲਾ, ਫਰੀਦਕੋਟ।